ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਜਿੱਦਾਂ ਕਿ ਆਪਾਂ ਕੱਲ੍ਹ ਵੀਡੀਓ ਪਾਈ ਸੀ ਗੋਲਡੀ ਬਰਾੜ ਬਾਰੇ, ਗੋਲਡੀ ਬਰਾੜ ਦੀ ਵੀਡੀਓ ਆਈ ਕਿ ਉਹਦਾ ਜੀ ਮਰਡਰ ਹੋ ਗਿਆ, ਫਲਾਨਾ ਹੋ ਗਿਆ, ਧਮਕਾਨਾ ਹੋ ਗਿਆ। ਇਹ ਅਸਲ ਵਿੱਚ ਪਲਾਨ ਕੀ ਹੁੰਦੇ ਆ ਜੀ, ਵੀ ਜਦੋਂ ਇਦਾਂ ਦੀ ਕੋਈ ਵਾਰਦਾਤ ਹੁੰਦੀ ਆ, ਜਿੱਥੇ ਕੋਈ ਗੋਲੀ ਚੱਲਦੀ ਆ ਜਾਂ ਕੁਛ ਹੁੰਦਾ ਹੈ, ਉਹਦਾ ਫਾਇਦਾ ਇਹ ਕੰਪਨੀਆਂ, ਏਜੰਸੀਆਂ, ਐਕਟਰ, ਸਿੰਗਰ ਸਾਰੇ ਹੀ, ਅੱਜ ਕੱਲ੍ਹ ਸੋਸ਼ਲ ਮੀਡੀਆ ਵੀ ਲੈਂਦਾ ਹੈ। ਤੇ ਜਿਵੇਂ ਹੀ ਉਹ ਵਾਇਰਲ ਹੋਈ, ਉਹਨਾਂ ਤੋਂ ਉਹਨਾਂ ਦੇ ਆਪਣੇ ਹੀ ਕਿਸੇ ਬੰਦੇ ਨੇ ਪੇਜ ਤੇ ਪਾ ਦਿੱਤਾ ਕਿ ਗੋਲਡੀ ਬਰਾੜ ਦਾ ਇਦਾਂ ਹੋ ਗਿਆ, ਤੇ ਉਹਨੂੰ ਦੇਖ ਕੇ ਅਮਰੀਕਾ ਤੋਂ ਸਾਰਿਆਂ ਨੇ ਚੱਕ ਚੱਕ ਕੇ ਉਹ ਚੀਜ਼ਾਂ ਸ਼ੁਰੂ ਕਰ ਦਿੱਤੀਆਂ। ਹਮੇਸ਼ਾ ਇਹੀ ਚੱਲਦਾ ਹੈ। ਤੇ ਆਪਣੇ ਜਿੰਨਾ ਸੋਸ਼ਲ ਮੀਡੀਆ ਸੀ, ਉਹਨੇ ਇਹ ਗੱਲ ਚੱਕ ਲਈ। ਇਹ ਜਿਹੜੀਆਂ ਟੀਮਾਂ ਹੁੰਦੀਆਂ, ਭਾਵੇਂ ਸਿੰਗਰਾਂ ਦੀਆਂ ਹੋਣ, ਗੈਂਗਸਟਰਾਂ ਦੀਆਂ ਹੋਣ, ਇਹ ਚਰਚਾ 'ਚ ਰਹਿਣਾ ਪਸੰਦ ਕਰਦੀਆਂ। ਉਹਨਾਂ ਨੂੰ ਚਰਚਾ 'ਚ ਰਹਿਣ ਲਈ ਕੀ ਚਾਹੀਦਾ ਸੀ? ਇੱਕ ਇਦਾਂ ਦੀ ਖਬਰ। ਉਹ ਖਬਰ ਦੇਖੋ ਹਿੰਦੀ 'ਚ ਵੀ ਫੈਲ ਗਈ, ਪੰਜਾਬੀ 'ਚ ਵੀ ਫੈਲ ਗਈ, ਸਾਰੇ ਪਾਸੇ ਫੈਲ ਗਈ। ਸਭ ਤੋਂ ਪਹਿਲਾਂ ਅਸੀਂ ਇਹਦਾ ਖੁਲਾਸਾ ਕੀਤਾ ਕਿ ਇਹ ਖਬਰ ਝੂਠੀ ਹੈ। ਤੁਸੀਂ ਦੇਖ ਲਓ, ਇਸ ਤੋਂ ਪਹਿਲਾਂ ਵੀ ਅਸੀਂ ਕਈ ਵਾਰ ਇਹ ਖਬਰਾਂ ਇਦਾਂ ਹੀ ਲੈ ਕੇ ਆਏ ਪਏ ਜਿਹੜੀਆਂ ਝੂਠੀਆਂ ਸੀ, ਉਹ ਲੋਕਾਂ ਨੇ ਰੌਲਾ ਪਾ ਦਿੱਤਾ ਕਿ ਇਹ ਸੱਚ ਹੈ, ਬਾਅਦ 'ਚ ਉਹ ਝੂਠੀਆਂ ਹੋਈਆਂ, ਸਾਡੀ ਗੱਲ ਸੱਚੀ ਹੋਈ। ਇਹ ਸਮਝ ਸਕਦੇ ਹੋ ਤੁਸੀਂ। ਤੇ ਇਦਾਂ ਹੀ ਬਾਕੀ ਸਿੰਗਰਾਂ ਦਾ, ਜਿੰਨੇ ਸਟਾਰ ਨੇ ਉਹ ਸਾਰੇ ਇਹੀ ਕਰਦੇ ਨੇ, ਉਹਨਾਂ ਨੇ ਟੀਮਾਂ ਰੱਖੀਆਂ ਹੋਈਆਂ। ਜਦੋਂ ਉਹਨਾਂ ਦਾ ਕੋਈ ਪ੍ਰੋਜੈਕਟ ਆਉਂਦਾ ਹੈ, ਜਦੋਂ ਸਾਡੇ ਵਰਗਾ ਉਹਨਾਂ ਦੇ ਬਾਰੇ ਕੋਈ ਸੱਚ ਬੋਲਦਾ ਤੇ ਉਹਦੇ ਬਾਰੇ ਕਈ ਪੇਜ, ਕਈ ਲੋਕ ਬੋਲਣਾ ਸ਼ੁਰੂ ਕਰ ਦਿੰਦੇ ਆ, ਕਿਉਂਕਿ ਉਹਨਾਂ ਨੇ ਪੈਸਾ ਲੈਣਾ, ਉਹਨਾਂ ਦੀ ਗਲਤੀ ਕੋਈ ਨਹੀਂ। ਬੇਰੁਜ਼ਗਾਰੀ ਬਹੁਤ ਹੈ ਦੇਸ਼ ਦੇ ਵਿੱਚ ਤੇ ਉਹ ਵਿਚਾਰੇ ਪੈਸਿਆਂ ਤੇ ਵਿਕੇ ਹੋਏ ਨੇ। ਉਹਨਾਂ ਨੂੰ ਝੂਠ ਸੱਚ ਨਾਲ ਕੋਈ ਮਤਲਬ ਨਹੀਂ। ਕੁਝ ਪਰਸੈਂਟ ਲੋਕ ਹੁੰਦੇ ਆ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਇਸੇ ਤਰ੍ਹਾਂ ਗਵਾਈ ਹੁੰਦੀ ਪਈ ਆਪਣੇ ਇਮਾਨ ਤੇ ਖੜ੍ਹ ਕੇ, ਉਹ ਬੋਲਣਾ ਸ਼ੁਰੂ ਕਰਦੇ ਤੇ ਜਿਹੜੇ ਉੱਧਰੋਂ ਪੈਸੇ ਲੈ ਕੇ ਉਹਨਾਂ ਦੇ ਬੰਦੇ ਹੁੰਦੇ ਆ, ਉਹ ਚੀਜ਼ਾਂ ਸ਼ੁਰੂ ਕਰ ਦਿੰਦੇ ਆ ਕਿ ਨਹੀਂ ਜੀ, ਇਹ ਬੰਦਾ ਗਲਤ ਹੈ, ਦਿਲਜੀਤ ਐਂ ਆ, ਫਲਾਨਾ ਸਿੰਗਰ ਐਂ ਆ, ਧਮਕਾਨਾ ਸਿੰਗਰ ਐਂ ਆ। ਹੁਣ ਦੇਖੋ ਕਿੰਨੇ ਪੇਜ ਬੱਬੂ ਮਾਨ ਦੇ ਖਿਲਾਫ ਉਹ ਬੋਲਣ ਲੱਗ ਪਏ, ਕੱਟ ਕੱਟ ਕੇ ਪਾਉਣ ਲੱਗ ਪਏ ਭਈ ਮੈਂ ਤਾਂ ਇਦਾਂ ਹੀ ਕਰੂੰ, ਮੈਂ ਤਾਂ। ਕੰਟਰੋਵਰਸੀ ਦੇ ਵਿੱਚ ਹਮੇਸ਼ਾ ਪੈਸਾ ਰਿਹਾ ਹੈ, ਹਮੇਸ਼ਾ ਚਰਚਾ 'ਚ ਰਹਿਣ ਜਿਹੜੇ ਲੋਕ, ਉਹ ਰੌਲਾ ਪੈਂਦਾ ਰਿਹਾ ਸਿੱਧੂ ਮੂਸੇਵਾਲਾ ਦਾ, ਬੱਬੂ ਮਾਨ ਦਾ। ਹੁਣ ਇਹ ਦੋ ਨਵੇਂ ਸ਼ੁਰੂ ਹੋ ਗਏ ਆ, ਉਹ ਕੰਟਰੋਵਰਸੀ ਦੇ ਨਾਲ ਰੌਲਾ ਪੈਂਦਾ ਹੈ ਤੇ ਇਹਨਾਂ ਦੀ ਬੱਲੇ ਬੱਲੇ ਹੁੰਦੀ। ਇਹਨਾਂ ਨੇ ਬੰਦੇ ਰੱਖੇ ਹੋਏ ਆ, ਉਹ ਕਰਦੇ ਆ। ਉਹੀ ਚੀਜ਼ ਗੋਲਡੀ ਬਰਾੜ ਨੇ ਕੀਤੀ ਕਿ ਉਹਨਾਂ ਦੇ ਪੇਜ ਵਾਲਿਆਂ ਨੇ ਕਿਸੇ ਨੇ ਖਬਰ ਫੈਲਾਤੀ ਇੰਡੀਆ ਦੇ ਵਿੱਚ ਤੇ ਸਾਰੇ ਫੈਲ ਗਈ। ਮੈਨੂੰ ਸਭ ਤੋਂ ਪਹਿਲਾਂ ਪਤਾ ਲੱਗੀ ਸੀ ਇਹ ਖਬਰ, ਪਰ ਮੈਨੂੰ ਪਤਾ ਲੱਗ ਗਿਆ ਸੀ ਇਹ ਝੂਠੀ ਹੈ, ਇਸੇ ਕਰਕੇ ਮੈਂ ਛੋਟੀ ਵੀਡੀਓ ਪਾਈ ਕਿ ਲੋਕਾਂ ਨੂੰ ਅਗਾਹ ਕਰੀਏ। ਜਿਹੜੇ ਕੈਮਰੇ ਚੱਕ ਕੇ, ਇੱਕ ਆਹ ਚੈਨਲ ਸਤਰੰਗ ਵਾਲੇ ਚੱਕ ਕੇ ਬਹਿ ਗਏ ਸੀ ਦਵਾ ਸੱਟ, ਉਹ ਜਿਹੜਾ ਉਹ ਕੈਮਰੇ ਦਾ ਮੇਨ ਮੁੰਡਾ ਆ ਕੋਈ ਉਹਨਾਂ ਦਾ, ਜੱਸੀ ਭਾਈ ਸਾਹਿਬ ਦਾ ਬੇਟਾ, ਉਹ ਐਜ਼ ਏ ਸਿੰਗਰ ਵੀ ਪਹਿਲਾਂ ਕਰਦਾ ਰਿਹਾ। ਮੈਨੂੰ ਵੀ ਕਿਸੇ ਨੇ ਕਿਹਾ ਉਹਦੇ ਦੰਦਾਂ 'ਚ ਬਿੱਲ ਆ, ਉਹ ਚੱਲੂਗਾ ਬਹੁਤ। ਮੈਂ ਕਿਹਾ ਜ਼ਰੂਰੀ ਨਹੀਂ ਹੁੰਦਾ ਦੰਦਾਂ 'ਚ ਬਿੱਲ ਵਾਲਾ ਚੱਲੇ। ਇਹ ਸੱਗੂ ਸੱਗੂ ਕਰਕੇ ਮੁੰਡਾ, ਉਹਨੇ ਇਹ ਗੱਲ ਕਹੀ ਸੀਗੀ। ਤੇ ਇਹਨਾਂ ਦੇ ਇਦਾਂ ਹੀ ਬੰਦੇ ਛੱਡੇ ਹੁੰਦੇ ਆ ਤੇ ਇਹਨਾਂ ਨੇ ਉਹ ਚੀਜ਼ ਕਰਦੇ। ਸਾਨੂੰ ਇਹ ਚੀਜ਼ ਨਹੀਂ ਹੈਗੀ, ਅਸੀਂ ਕਲੀਅਰ ਕੱਟ ਗੱਲ ਕਰਦੇ। ਇਹ ਸਤਰੰਗ ਚੈਨਲ ਨੂੰ ਮੈਂ ਬਹੁਤ ਵਾਰ ਕਿਹਾ ਸੀ, ਬਹੁਤ ਸਬੂਤ ਭੇਜੇ ਸੀ ਐਕਟਰਾਂ ਸਿੰਗਰਾਂ ਬਾਰੇ ਕਿ ਮੇਰੇ ਨਾਲ ਇਦਾਂ ਹੋਇਆ। ਇਹਨਾਂ ਨੇ ਵੀ ਮੇਰੀ ਇੰਟਰਵਿਊ ਨਹੀਂ ਲਾਈ ਸੀ ਤੇ ਸਾਨੂੰ ਅੱਕ ਕੇ ਇਹ ਚੈਨਲ ਚਲਾਉਣਾ ਪਿਆ ਸੀ। ਤੇ ਸਾਰੇ ਹੀ ਇਦਾਂ ਹੀ ਇਹ ਬੰਦੇ ਰੱਖੇ ਫਿਰਦੇ ਆ, ਹੋਰ ਚੱਕਰ ਕੋਈ ਨਹੀਂ ਹੈਗਾ। ਜਿਹੜੇ ਲੋਕ ਸੋਚਦੇ ਆ ਭਈ ਇਹ ਸੱਚ ਆ, ਝੂਠ ਹੈ। ਸੱਚ ਬੋਲਣ ਵਾਲੇ ਬਹੁਤ ਘੱਟ ਚੈਨਲ ਨੇ, ਕਿਉਂਕਿ ਸਾਰੀ ਦੁਨੀਆ ਪੈਸੇ ਪਿੱਛੇ ਭੱਜੀ ਫਿਰਦੀ ਹੈ ਤੇ ਬਹੁਤ ਘੱਟ ਲੋਕ ਨੇ ਜਿਨ੍ਹਾਂ ਨੇ ਪੈਸਾ ਦੇਖ ਲਿਆ ਹੋਇਆ। ਇਹਨਾਂ ਦੇ ਹਲੇ ਸਿਸਟਮ ਐਂ ਹੀ ਚੱਲਦੇ ਆ। ਇਹ ਚੀਜ਼ ਨੂੰ ਸਮਝਿਆ ਕਰੋ। ਅਸੀਂ ਕਿਸੇ ਨੂੰ ਗਲਤ ਨਹੀਂ ਠਹਿਰਾਉਣਾ ਚਾਹੁੰਦੇ, ਪਰ ਤੁਸੀਂ ਦੇਖੋ, ਅੱਜ ਸ਼ਾਮ ਤੱਕ ਸਾਰਾ ਕੁਝ ਹੋ ਗਿਆ ਨਾ ਵੀ ਉਹ ਖਬਰ ਝੂਠੀ ਸੀ। ਉਹਨੇ ਤਾਂ ਪੂਰਾ ਫਾਇਦਾ ਲੈ ਲਿਆ ਨਾ। ਗੋਲਡੀ ਬਰਾੜ ਤੇ ਉਹਦੇ ਟੀਮ ਪੂਰੀ ਚਰਚਾ 'ਚ ਤਾਂ ਆਈ, ਨਹੀਂ ਆਈ ਤਾਂ ਤੁਸੀਂ ਦੱਸੋ। ਇਦਾਂ ਹੀ ਹੁੰਦਾ ਹੈ, ਜਿੱਦਾਂ ਹੁਣ ਨਾਨਕ ਘੀ ਆ ਗਿਆ, ਉਹ ਬਾਬੇ ਨਾਨਕ ਨੂੰ ਤਾਂ ਛੱਡ ਦਓ। ਆ ਭਾਈ ਸਾਹਿਬ ਸਿੰਗਰ ਕਹਿੰਦੇ ਬਾਬੇ ਨਾਨਕ ਦੇ ਨਾਂ ਦਾ ਘੀ ਕੱਢਤਾ ਹੈ, ਘਿਓ ਕੱਢਤਾ ਹੈ, ਇਹਦੀ ਐਡ ਦੇ ਰਹੇ ਨੇ। ਇਹਨਾਂ ਨੇ ਇਦਾਂ ਹੀ ਪੇਜ ਬਣਾ ਰੱਖੇ ਨੇ। ਉਹ ਜਿਹੜੇ ਜਿੰਨੇ ਵੀ ਪੇਜ ਨੇ, ਜਿੰਨੇ ਵੀ ਲੋਕ ਨੇ, ਇਹਨਾਂ ਦੀ ਐਡ ਕਰਦੇ, ਇਹਨਾਂ ਨੂੰ ਪੋਜ਼ਿਟਿਵ ਦਿਖਾਉਂਦੇ ਆ ਤੇ ਜਿਹੜਾ ਸੱਚ ਬੋਲਦਾ ਉਹਨੂੰ ਨੈਗੇਟਿਵ ਦਿਖਾਉਂਦੇ ਆ। ਸੱਚ ਅਸੀਂ ਵੀ, ਪਬਲਿਕ ਜਿੰਨੀ ਆ ਉਹ ਭੋਲੀ ਆ, ਉਹ ਵਿਚਾਰੀ ਇਹਨਾਂ ਮਗਰ ਲੱਗ ਚੁੱਕੀ ਆ ਕਿ ਜਿਹੜਾ ਪੈਸੇ ਲੈ ਕੇ ਝੂਠ ਬੋਲਦਾ ਉਹਨੂੰ ਹੀ ਸੱਚ ਕਹਿੰਦੇ ਆ, ਹਨਾ, ਤੇ ਜਿਹੜਾ ਸੱਚ ਬੋਲਦਾ ਉਹਨੂੰ ਆਪਾਂ ਝੂਠ ਕਹਿੰਦੇ ਆ। ਇਹ ਚੀਜ਼ਾਂ ਸਮਝਿਆ ਕਰੋ। ਅਸੀਂ ਕੋਈ ਇਹਨਾਂ ਦੇ ਦੋਖੀ ਨਹੀਂ ਹੈਗੇ, ਪਰ ਜੋ ਹੈਗਾ ਉਹਨੂੰ ਕਲੀਅਰ ਕੱਟੋ। ਮੇਰੇ ਹਿਸਾਬ ਨਾਲ ਤਾਂ ਸਰਕਾਰਾਂ ਨੂੰ ਵੀ ਇਹ ਕਰਨਾ ਚਾਹੀਦਾ ਕਿ ਇਦਾਂ ਦੇ ਸੋਸ਼ਲ ਮੀਡੀਆ, ਭਾਵੇਂ ਸਾਡਾ ਹੀ ਚੈਨਲ ਹੋਵੇ, ਜਿਹੜਾ ਝੂਠ ਬੋਲਦਾ ਉਹਨੂੰ ਬੰਦ ਕਰਨਾ ਚਾਹੀਦਾ। ਜਣਾ ਖਣਾ ਚੈਨਲ ਖੋਲ੍ਹ ਕੇ ਬਹਿ ਗਿਆ, ਜਿਹਨੂੰ ਅਮਰੀਕਾ ਵੀ ਨਹੀਂ ਬੋਲਣਾ ਆਉਂਦਾ, ਅਮਰੀਕਾ ਅਮਰੀਕਾ ਕਰਕੇ ਝੂਠ ਫੈਲਾਈ ਜਾਂਦਾ। ਉਹ ਚੀਜ਼ਾਂ ਹੋ ਰਹੀਆਂ ਕਿਤੇ ਨਾ ਕਿਤੇ, ਠੀਕ ਹੈ। ਸਾਨੂੰ ਵੀ ਬੈਡ ਕਮੈਂਟ ਪਾਉਣ ਵਾਲੇ ਵਿਚਾਰੇ ਪ੍ਰੀਪੇਡ ਉਹਨਾਂ ਦੇ ਬੰਦੇ ਤਿਆਰ ਕੀਤੇ ਹੋਏ ਨੇ। ਤੇ ਮੇਰੇ ਤਾਂ ਸਰਕਲ ਵਿੱਚ ਉਹ ਵੀ ਪਤਾ ਲੱਗਾ ਕਿ ਮੇਰੇ ਆਪਣੇ ਹੀ ਕਈ ਗਲਤ ਆਈਡੀਆਂ ਬਣਾ ਕੇ ਲੱਗੇ ਹੋਏ ਨੇ। ਉਹ ਆਪਣੀ ਗਲਤੀ ਆਪਾਂ ਕਦੀ ਨਹੀਂ ਸਮਝਦੇ। ਤੇ ਜਿਹੜੇ ਜਦੋਂ ਸਾਡਾ ਗੁੱਡੀ ਚੜ੍ਹੀ ਹੋਈ ਸੀ ਬਾਲੀਵੁੱਡ 'ਚ ਤੇ ਪੰਜਾਬ 'ਚ ਸਾਨੂੰ ਕੰਮ ਕਰਨ ਲਈ ਲੈ ਕੇ ਆਏ, ਸਾਡੇ ਤੋਂ ਨਾਰੀਅਲ ਤੁੜਵਾਉਂਦੇ ਸੀ ਤੇ ਅੱਜ ਉਹ ਸਾਡੀਆਂ ਬੁਰਾਈਆਂ ਕਰਦੇ, ਇਹਨਾਂ ਬਾਰੇ ਹੀ ਪਤਾ ਲੱਗਾ। ਵਧੀਆ ਹੈ, ਲੱਗੇ ਰਹੋ ਮਿੱਤਰੋ, ਸਾਨੂੰ ਕੋਈ ਦੁੱਖ ਨਹੀਂ। ਅਸੀਂ ਆਪਣੇ ਆਪ ਨੂੰ ਸਹੀ ਸਾਬਤ ਕਰਕੇ ਜਾਣਾ, ਉਹ ਚੈਨਲ ਦੇ ਜ਼ਰੀਏ ਜਾਂ ਛੋਟੀ ਮੋਟੀਆਂ ਇੰਟਰਵਿਊ ਦੇ ਕੇ ਉਹਦੇ ਜ਼ਰੀਏ ਕਰ ਜਾਣਾ ਹੈ। ਸਾਨੂੰ ਤੁਹਾਡਾ ਕੋਈ ਡਰ ਨਹੀਂ। ਮਿਹਰਬਾਨੀ, ਸ਼ੁਕਰੀਆ, best of luck. Bad comment ਪਾਉਣ ਵਾਲੇ, ਵੈਰੀ ਗੁੱਡ, ਚੱਕ ਦਿਓ ਫੱਟੇ।